ਪਹਿਲਾਂ ਚੋਰ ਦੱਸਦੇ ਸੀ ਉਸ ਸਾਧ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਹੁਣ ਵਜੀਰਾ ਨੂੰ ਵੋਟਾਂ ਨਹੀਂ ਦਿੱਤੀਆਂ ਤੇ ਸਮਝੋ ਕਿ ਵੋਟ ਫਿਰ ਜਮਾ ਹੀ ਨਹੀਂ ਪਈ। ਆ ਪਾਲਾ ਗੱਭੂ ਕੋਛਾ ਕਿਹੜਾ ਤੇ ਕਾਂਗਰਸ ਵਾਲਾ ਗੱਭੂ ਕੋਛਾ ਇੱਕ ਸਰਕਾਰ ਹੈ ਜਿਹੜੀ ਕਹਿੰਦੀ ਅਸੀਂ 13 ਜ਼ੀਰੋ ਮਤਲਬ 13 ਪਾਰ ਨਿਕਲਾਂਗੇ ਤੇ ਦੂਜੀ ਕੇਂਦਰ ਦੀ ਸਰਕਾਰ ਹੈ ਉਹ ਕਹਿੰਦੀ 400 ਪਾਰ ਤੇ ਨਾ 13 ਪਾਰ ਆਣੇ ਕੋਲ ਬੰਦੇ ਲੱਭਦੇ ਆ ਕਦੇ ਇੱਥੋਂ ਚੋਰੀ ਕਰਦੇ ਕਦੇ ਉੱਥੋਂ ਚੋਰੀ ਕਰਦੇ ਕਿਸੇ ਨੂੰ ਕੋ ਲਾਲਚ ਦਿੰਦੇ ਆ ਜਾਂ ਜਿਹੜੇ ਵੱਖ-ਵੱਖ ਪਾਰਟੀਆਂ ਤੋਂ ਛੱਡ ਕੇ ਆਏ ਆ ਉਹਨਾਂ ਨੂੰ ਲਿਆ ਕੇ ਪਹਿਲਾਂ ਚੋਰ ਦੱਸਦੇ ਸੀ ਉਸ ਸਾਧ ਵਾਸ਼ਿੰਗ ਮਸ਼ੀਨ ਚੋਂ ਕੱਢ ਕੇ ਉਹਨਾਂ ਨੂੰ ਕੈਂਡੀਡੇਟ ਦਿੰਦੇ ਆ ਚੱਬੇয়াল ਸਾਹਿਬ ਜੀ ਨੇ ਇਨਕੁਆਇਰੀ ਇਹ ਤਾਂ ਨਹੀਂ ਕਰਾਈ ਇਹ ਹੋਰ ਵੀ ਜਿਹੜੇ ਇਹਨਾਂ ਦੇ ਕੈਂਡੀਡੇਟ ਹੈ ਵਜ਼ੀਰਾ ਨੂੰ ਟਿਕਟਾਂ ਦੇਣੀਆਂ ਮਤਲਬ ਕਿ ਸਾਨੂੰ ਕਿਸੇ ਤੇ ਭਰੋਸਾ ਨਹੀਂ ਜੇ ਲੋਕਾਂ ਨੇ ਵਜ਼ੀਰਾ ਨੂੰ ਵੋਟਾਂ ਨਹੀਂ ਦਿੱਤੀਆਂ ਤੇ ਸਮਝੋ ਕਿ ਵੋਟ ਫਿਰ ਜਮਾ ਹੀ ਨਹੀਂ ਪੈਂਦੀ ਔਰ ਮੈਂ ਸਮਝਦਾ ਲੋਕਾਂ ਕੋਲ ਇੱਕ ਮੌਕਾ ਆਇਆ ਕਿ ਜਦੋਂ ਵਜ਼ੀਰ ਹੀ ਰਿਜੈਕਟ ਹੋ ਗਏ ਤੇ ਸਮਝੋ ਸਰਕਾਰ ਆਪੇ ਰਿਜੈਕਟਡ ਔਰ ਇਹ ਦਿਨ ਦੂਰ ਨਹੀਂ ਕਿ 4 ਜੂਨ ਤੋਂ ਬਾਅਦ ਪੰਜਾਬ 'ਚ ਨਵਾਂ ਮੁੱਖ ਮੰਤਰੀ ਆਊ ਜੇ ਤਾਂ ਭਾਜਪਾ ਦੀ ਵਾਸ਼ਿੰਗ ਮਸ਼ੀਨ ਚੱਲੀ ਫੇਰ ਤਾਂ ਕੋਈ ਏਕਨਾਥ ਛਿੰਦੇ ਭਗਵੰਤ ਮਾਨ ਰਗਾਉ ਤੇ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਚ ਗਈ ਇਹਨਾਂ ਦੇ ਐਮ ਐਲ ਏ ਕੁਝ ਬਚ ਗਏ ਤੇ ਫਿਰ ਕੁਲਤਾਰ ਸਿੰਘ ਸੰਧਵਾ ਉਹ ਤਾਂ ਸੱਚੀ ਗੱਲ ਤੇ ਜਿਹੜੇ ਭਾਜਪਾ ਵਾਲੇ ਜਿਹੜੇ ਕਹਿੰਦੇ 400 ਪਾਰ ਉਹਨਾਂ ਨੂੰ ਆਪ ਨਹੀਂ ਲੱਭਦਾ ਜਿਹੜਾ ਮੈਨੂੰ ਲੱਗਦਾ ਅੱਜ ਭਾਜਪਾ ਦੇ ਹਾਲਾਤ ਹੈ ਕਿ ਧਿਆਨ ਨਾਲ ਵੇਖਣਾ ਪੈਂਦਾ ਕਿ ਇਹ ਕਾਂਗਰਸ ਪੁਰਾਣੀ ਕਾਂਗਰਸ ਪਾਰਟੀ ਹੈ ਕਿ ਨਵੀਂ ਭਾਜਪਾ ਤੁਸੀਂ ਜਾਖੜ ਸਾਹਿਬ ਨੂੰ ਵੇਖੋ ਬਿੱਟੂ ਜੀ ਨੂੰ ਵੇਖੋ ਬਿੱਟੂ ਨੇ ਤਾਂ ਵਹਿ ਕਮਾਲ ਹੀ ਕਰਤੀ ਨਾ ਨਵੇਂ ਜਮਾਨੇ ਦਾ ਬੇਟਾ ਹੀ ਬਣ ਗਿਆ ਇਹ ਬਿਆਨ 14 ਦੀ ਪਾਕੀ ਲੈ ਕੇ ਭੱਜ ਉੱਠਿਆ ਜਿਹੜੇ ਮਤਲਬ ਜੀਨੋ ਕਹਿੰਦੇ ਸਨ ਕਿ ਇਹ ਟਕਸਾਲੀ ਕਾਂਗਰਸੀ ਮਤਲਬ ਜਦੋਂ ਇਹ ਜੇ ਕਰਤਾਰ ਪੋਲਿਟਿਕਸ 'ਚ ਵੇਖਣ ਨੂੰ ਮਿਲ ਰਿਹਾ ਫਿਰ ਕੁਝ ਹੋ ਸਕਦਾ ਤਾਂ ਦੇ ਲੋਕਾਂ ਦਾ ਵੀ ਵਿਸ਼ਵਾਸ ਉੱਠ ਰਿਹਾ ਔਰ 400 ਪਾਰ ਵਾਲਿਆਂ ਦੀ ਜਾਂ 13 ਪਾਰ ਵਾਲਿਆਂ ਦੀ ਵੀ ਪੋਲ ਖੁੱਲ ਰਹੀ ਹੈ ਜੇ ਤੁਸੀਂ ਆਪ ਇਲੈਕਸ਼ਨ ਲੜਦੇ ਹਾਂ ਜੀ ਮੈਂ ਤਾਂ ਹਲੇ ਤੱਕ ਲੜਾਉਂਦੀ ਆ ਜੀ ਤੁਸੀਂ ਨਾਲ ਲੜਾ ਦਿਓ ਕਿਸੇ ਨਾਲ ਵੈਸੇ ਹਲੇ ਤੱਕ ਤਾਂ ਇਲੈਕਸ਼ਨ ਲੜਾਉਣ ਤੇ ਡਿਊਟੀ ਹਾਂਜੀ ਅੱਜ ਤਾਂ ਗੁਰਦਾਸਪੁਰ ਚ ਲੜਨ ਆਏ ਆ ਤੁਹਾਡਾ ਪਿਆਰ ਲੈਣ ਆਏ ਆ ਲੋਕਾਂ ਦੇ ਮੁੱਦੇ ਲੈ ਕੇ ਆਏ ਆ ਸੈਂਟਰ ਤੇ ਸੂਬੇ ਦੀ ਸਰਕਾਰ ਨਾਲ ਲੜਨਾ ਹੈ ਤੁਹਾਡਾ ਕੋਟ ਆ ਦਿਨ ਦਾ ਲਾਇਸ ਕਾਂਗਰਸ ਨਾਲ ਰਾਤ ਦਾ ਭਾਜਪਾ ਨਾਲ ਕੀ ਮੈਨੇ ਦੇਖੋ ਇਹ ਸਲੀਅਤ ਦੀ ਗੱਲ ਹੈ ਭਗਵੰਤ ਮਾਨ ਕਾਂਗਰਸ ਨੂੰ ਗਾਲਾਂ ਕੱਢਦਾ ਹਰਿਆਣੇ ਚਲੇ ਜੋ ਮਤਲਬ ਹਰ ਬਾਰਡਰ ਕਿੰਨਾ ਕ ਹਰਿਆਣਾ ਅਗੇ ਹਰਿਆਣੇ ਬਾਡਰ ਜਾ ਕੇ ਹੂਡਾ ਸਾਹਿਬ ਦੇ ਹੱਕ ਦੀ ਗੱਲ ਕਰਦਾ ਸੋਨੀਆ ਗਾਂਧੀ ਦੀ ਹੱਕ ਦੀ ਗੱਲ ਕਰਦਾ ਰਾਹੁਲ ਗਾਂਧੀ ਨੂੰ ਗਲਵਕੜੀ ਪਾਉਂਦਾ ਦਿੱਲੀ ਜਾਂਦਾ ਫੇਰ ਰਾਹੁਲ ਗਾਂਧੀ ਨੂੰ ਔਰ ਸੋਨੀਆ ਗਾਂਧੀ ਦੀ ਜਿਹੜੀ ਕਹਿੰਦੇ ਸੰਘਰਸ਼ ਹੈ ਇਹਨਾਂ ਦਾ ਇਹਨਾਂ ਦੀ ਜੋ ਦੇਣ ਹੈ ਉਹਦੀ ਚਰਚਾ ਕਰਦਾ ਜਦੋਂ ਸਾਰੇ ਦੇਸ਼ ਚ ਹੁਣ ਅਸਾਮ ਗਿਆ ਮੈਨੂੰ ਤਾਂ ਸੀਗਾ ਤੇਵੜੂਗਾੜਾ ਵਾਲਿਆਂ ਨੂੰ ਛਡਾਕ ਕੇ ਆਊਗਾ ਮਗਰ ਉੱਥੇ ਫੇਰ ਕਾਂਗਰਸ ਦੀ ਹੱਕ ਦੀ ਗੱਲ ਕਰਕੇ ਜਿਹੜਾ ਮੁੱਖ ਮੰਤਰੀ ਸਾਰੇ ਦੇਸ਼ 'ਚ ਕਾਂਗਰਸ ਦੇ ਹੱਕ 'ਚ ਪ੍ਰਚਾਰ ਕਰੇ ਕਿ ਤੁਸੀਂ ਸਮਝਦੇ ਹੋ ਕਿ ਇੱਥੇ ਉਹ ਕਾਂਗਰਸ ਦੇ ਖਿਲਾਫ ਪ੍ਰਚਾਰ ਕਰ ਸਕੂ ਇਸ ਲਈ ਪੋਰਟ ਦਿਨ ਦਾ ਗੱਠਜੋੜ ਕਾਂਗਰਸ ਨਾਲ ਔਰ ਰਾਤ ਦਾ ਗੱਠਜੋੜ ਭਾਜਪਾ ਨਾਲ ਜੇ ਨਾ ਹੋਵੇ ਗੱਠਜੋੜ ਤੇ ਆਈਐਨਐਸ ਇਹ ਨਾ ਲੱਗਦੀ ਜੇ ਗੱਠਜੋੜ ਨਾ ਹੁੰਦਾ ਤੇ ਛੁਪ ਕਰਨ ਦੇ ਮਾਮਲੇ 'ਚ ਇਹ ਜਾਂ ਪ੍ਰੀਤਪਾਲ ਦੇ ਮਾਮਲੇ 'ਚ ਹਾਈ ਕੋਰਟ ਨੂੰ ਇੰਟਰਵਿਨ ਨਾ ਕਰਨਾ ਪੈਂਦਾ ਐਫਆਈਆਰ ਇਹ ਖਚਾਈ ਕੀਤੀ ਕਿ ਭਗਵੰਤ ਐਫਆਈਆਰ ਕਿਉਂ ਨਹੀਂ ਦਰਜ ਕਰਦਾ ਮੁੱਖ ਮੰਤਰੀ ਜ਼ੀਰੋ ਐਫ ਆਈ ਆਰ ਕਿਉਂ ਜਦ ਕਿ ਬਾਡੀ ਜਿਹੜੀ ਲੱਭੀ ਪੰਜਾਬ ਚ ਲੱਭੀ ਸ਼ੁਭ ਕਰਨ ਦੀ ਗੋਲੀ ਵੱਜੀ ਪੰਜਾਬ ਚ ਲੱਗੀ 250 ਬੰਦਾ ਜ਼ਖਮੀ ਹੋਇਆ ਪੰਜਾਬ ਚ ਹੋਇਆ ਸ਼ੁਭ ਪ੍ਰੀਤਪਾਲ ਨੂੰ ਚੁੱਕ ਕੇ ਕਿੱਥੋਂ ਲੈ ਕੇ ਗਏ ਪੰਜਾਬ ਤੋਂ ਮਗਰ ਐਫ ਆਈ ਆਰ ਜ਼ੀਰੋ ਫਿਰ ਇਹ ਗੱਠ ਜੋੜ ਨਹੀਂ ਭਾਜਪਾ ਨਾਲ ਤੇ ਕੀ ਆ ਸ਼ਰਾਬ ਦਾ ਘਟਾਲਾ ਐਕਸਾਈਜ਼ ਪਾਲਿਸੀ ਬਣਾਈ ਕਿਨੇ ਸੁਸੋਧੀਆਂ ਨੇ ਕੇਜਰੀਵਾਲ ਨੇ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਹੋਰ ਲੀਡਰ ਬਣਾਈ ਕਿੱਥੇ ਜਾ ਕੇ ਸੁਸੋਧੀਆਂ ਦੇ ਘਰ ਚ ਉਹੀ ਬੰਦੇ ਜਿਹੜੇ ਫੜੇ ਆ ਜਿਉ ਦਿੱਲੀ ਚ ਚੋਰ ਨੇ ਸੇਮ ਪਾਲਿਸੀ ਫੋਟੋਸਟੈਟ ਪਾਲਿਸੀ ਪੰਜਾਬ ਚ ਵੀ ਉਹੀ ਪੈਸਿਆਂ ਦਾ ਨੁਕਸਾਨ ਹੋਇਆ ਮਨਿਸਟਰਸ ਆਫ ਕਾਉਂਸਲ ਆਫ ਮਨਿਸਟਰਸ ਦੀ ਇੱਕ ਕਮੇਟੀ ਨੇ ਆਫਸ਼ਰ ਕਮੇਟੀ ਨੇ ਕਿਹਾ ਕਿ ਇਹ ਪਾਲਿਸੀ ਗਲਤ ਹੈ ਫਿਰ ਅਗਲੇ ਸਾਲ ਔਰ ਇਹ ਕਹਿੰਦੇ ਹਾਂ ਇਹ ਗਲਤ ਹੈ ਤੇ ਜੇ ਦਿੱਲੀ ਚ ਉਹ ਚੋਰ ਸੀ ਉਹ ਫੜੇ ਗਏ ਤੇ ਪੰਜਾਬ ਚ ਕਿਉਂ ਨਹੀਂ ਫੜੇ ਜਾ ਰਹੇ ਕਿਉਂਕਿ ਭਾਜਪਾ ਨਾਲ ਗੱਠ ਜੋੜ ਦਿੱਲੀ ਚ ਉਹਨਾਂ ਨੂੰ ਫੜ ਫੜ ਮੁੱਖ ਮੰਤਰੀ ਤੱਕ ਅੰਦਰ ਦੇ ਤਾ ਤੇ ਜਿਹੜੇ ਪੰਜਾਬ ਵਾਲਾ ਮੁੱਖ ਮੰਤਰੀ ਜੀ ਨੇ ਪਾਲਿਸੀ ਬਣਾਈ ਉਹ ਰੋਜ਼ ਜਾ ਕੇ ਉਥੇ ਸ਼ਵੇਰੇ ਸ਼ਾਮ ਗੱਲ ਕਰੇ ਆਉਂਦਾ ਸੋ ਗੱਠ ਜੋੜ ਰਾਤ ਦਾ ਭਾਜਪਾ ਨਾਲ ਦਿਨ ਦਾ ਕਾਂਗਰਸ ਨਾਲ ਇਸ ਲਈ ਲੋਕ ਸਵਾਰੀ ਆਪ ਦੇ ਸਮਾਨ ਲਈ ਆਪ ਜੀ ਮੈਰੇਜ ਦਾ ਕਹਿ ਸਕਦੇ ਹੋ ਜਾਗਦੇ ਰਹੋ ਭਾਈ ਬਾਕੀ ਲੋਕਾਂ ਦੀ ਮਰਜ਼ੀ ਲੋਕਤੰਤਰ ਈ ਦੇ ਕੋ ਤੁਨੂ ਸਾਬ ਤੁਸੀਂ ਕੁਛ ਬੜੇ ਹੁੰਨੇ ਹੋ ਜਦੋਂ ਮੈਂ ਗੱਭੂ ਗੋਸ਼ਾ ਕਹਿੰਨਾ ਤੇ ਹੱਸਦੇ ਤੁਸੀਂ ਵੀ ਮਾਰ ਮਾਰ ਥਾਪੀਆਂ ਪੂਰੇ ਆ ਤੁਨੂੰ ਹੀ ਪਤਾ ਹੁਣ ਆਪ ਵਾਲਾ ਗੱਭੂ ਗੋਸ਼ਾ ਕਿਹੜਾ ਤੇ ਕਾਂਗਰਸ ਵਾਲਾ ਗੱਭੂ ਗੋਸ਼ਾ ਕਿਹੜਾ ਹੁਣ ਤਾਂ ਲੋਕਾਂ ਨੇ ਵੇਖਣਾ ਕਿ ਇਹਨਾਂ ਗੱਭੂ ਗੋਸ਼ਿਆਂ ਤੋਂ ਕੁਝ ਕਰਾ ਕਿ ਪੰਜਾਬ ਦੇ ਭਲੇ ਦੀ ਗੱਲ ਕਰਾਉਣੀ ਥੈਂਕ ਯੂ